ਬਾਰਾਂ ਫੁੱਟ ਤੋਂ ਲੈ ਕੇ ਪੱਚੀ ਫੁੱਟਾ ਬਾਂਸ ਲੈ ਕੇ ਆਏ। ਇਕੱਲਾ ਬਾਂਸ ਨਹੀਂ, ਆਪਣੇ ਕੋਲ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਹੋਣਗੀਆਂ। ਵੀਰੇ, ਆਪਣੇ ਕੋਲ ਕਿਹੜੀ ਕਿਹੜੀ ਆਈਟਮਾਂ ਹੋਣਗੀਆਂ?
ਆਪਣੇ ਲਵੇ ਵੀਰੇ ਬਾਂਸ, ਮੰਜੇ, ਪੌੜੀਆਂ, ਫੋਲਡਿੰਗ ਪੌੜੀਆਂ, ਮੈਟ ਮੱਝਾਂ ਵਾਲੇ ਜੀ ਵੀਰੇ, ਬੇਲਚੇ ਹੋ ਗਏ, ਤੰਗਲੀਆਂ ਹੋ ਗਈਆਂ ਜੀ, ਅ, ਕਹੀਆਂ ਹੋ ਗਈਆਂ ਵੀਰੇ, ਸੋਟੀ ਵਾਲੇ ਝਾੜੂ ਹੋ ਗਏ ਜੀ, ਸਟੀਲ ਦੇ ਫੋੜੇ ਹੋ ਗਏ ਵੀਰੇ।
ਹਾਂਜੀ ਹਾਂਜੀ, ਬੇਲਚੇ ਹੋ ਗਏ, ਤੰਗਲੀਆਂ, ਹਾਂਜੀ, ਕਹੀਆਂ ਹੋ ਗਈਆਂ ਵੀਰੇ। ਓਕੇ, ਇਹਨਾਂ ਦੇ ਵੀਰੇ ਰੇਟ ਕਿੰਨੇ?
ਤੇ ਆਪਣੇ ਰੇਟ ਵੀਰੇ ਸਾਰੀ ਮਾਰਕੀਟ ਨਾਲੋਂ ਘੱਟ ਹੋਣਗੇ ਜੀ।
ਠੀਕ ਹੈ। ਆਹ ਵੀਰੇ ਆਪਣੇ ਕੋਲ ਵਾਈਪਰ
ਤੇ ਵੀਰੇ ਹਰ ਵਾਈਪਰ ਹੋ ਗਏ ਸਟੀਲ ਦੇ ਜੀ, ਸਾਰੇ ਸਾਈਜ਼ ਦੇ, ਪੂਰੇ ਵਧੀਆ ਗਰੰਟੀਦਾਰ ਵਾਈਪਰ ਹੋਣਗੇ ਵੀਰੇ।
ਪੂਰੇ ਵਧੀਆ ਵਾਲੇ ਹੋਣਗੇ ਜੀ। ਆਹ ਜੀ ਸਟੀਲ ਦੇ ਫੋੜੇ ਆ ਗਏ ਜੀ।
ਤੇ ਵੀਰੇ ਸਟੀਲ ਦੇ ਫੋੜੇ ਆ ਗਏ ਜੀ, ਬੱਠਲ ਆ ਗਏ ਵੀਰੇ ਡੰਗਰਾਂ ਵਾਸਤੇ, ਗੋਹੇ ਚੱਕਣ ਵਾਸਤੇ ਜੀ।
ਇਹ ਮੰਜੇ ਫੋਲਡਿੰਗ ਵਾਲੇ,
ਫੋਲਡਿੰਗ ਮੰਜੇ ਆ ਗਏ ਵੀਰੇ, ਫਿਕਸ ਮੰਜੇ ਆ ਗਏ ਜੀ।
ਮੱਛਰਦਾਨੀ ਵੀਰੇ,
ਮੱਛਰਦਾਨੀ ਜਿਹੜੇ ਮਰਜ਼ੀ ਸਾਈਜ਼ ਦੀ ਲੈ ਲਓ ਵੀਰੇ, ਹਰ ਪ੍ਰਕਾਰ ਦੀ ਤੁਹਾਨੂੰ ਮੱਛਰਦਾਨੀ ਮਿਲੂ ਡੰਗਰਾਂ ਵਾਸਤੇ, ਮੈਸਾਂ ਵਾਸਤੇ ਜੀ।
ਝਾੜੂ ਜੀ,
ਫੁੱਲ ਝਾੜੂ ਆ ਗਏ ਵੀਰੇ, ਬਾਂਸ ਵਾਲੇ ਝਾੜੂ ਆ ਗਏ ਜੀ, ਪੀੜ੍ਹੀਆਂ ਆ ਗਈਆਂ ਵੀਰੇ ਸਾਰੇ ਸਾਈਜ਼ ਦੀਆਂ ਜਿਹੜੀਆਂ ਮਰਜ਼ੀ ਲਓ ਜੀ।
ਆ ਪੀੜ੍ਹੀਆਂ ਗਈ ਜੀ, ਕੁੰਡੇ ਤਵੇ ਆ ਗਏ ਜੀ,
ਤਵੇ ਆ ਗਏ ਵੀਰੇ, ਖੁਰਲੀ ਵਾਲੇ ਕੁੰਡੇ ਆ ਗਏ ਜੀ, ਝਾਰਨੇ ਆ ਗਏ ਵੀਰੇ, ਸਾਰੇ ਤਰ੍ਹਾਂ ਦੇ ਚਿਮਟੇ ਆ ਗਏ ਜੀ।
ਅਚਾਰ ਨੇ ਆ ਗਏ ਵੀਰੇ ਆਪਣੇ ਕੋਲ, ਬੱਠਲ ਵੀਰੇ, ਬੱਠਲ ਕੁਆਲਿਟੀ ਪੂਰੀ ਵਧੀਆ ਹੋਊਗੀ।
ਬੱਠਲ ਗਰੰਟੀ ਵਾਲੇ ਵੀਰੇ, ਟੁੱਟ ਗਿਆ ਵਾਪਸ ਜੀ, ਫੁੱਲ ਗਰੰਟੀ ਵੀਰੇ, ਟੁੱਟ ਗਿਆ ਵਾਪਸ ਜੀ।
ਠੀਕ ਹੈ ਜੀ। ਹੋਰ ਜੀ ਆਪਣੇ ਕੋਲ?
ਝਾਰਨੇ ਆ ਗਏ ਵੀਰੇ, ਕਹੀਆਂ ਸਾਰੇ ਸਾਈਜ਼ ਦੀਆਂ ਜੀ।
ਠੀਕ ਹੈ,
ਸੰਗਲ ਆ ਜਾਣਗੇ ਵੀਰੇ ਸਾਰੇ ਤਰ੍ਹਾਂ ਦੇ ਜੀ।
ਠੀਕ ਹੈ। ਨਮਾਰ ਵੀਰੇ,
ਮੈਸਾਂ ਵਾਸਤੇ ਨਵਾਰ ਆਜੂ ਵੀਰੇ, ਤੇ ਕੀਪਾਂ ਵੀਰੇ ਤੇਲ ਪਾਉਣ ਵਾਸਤੇ ਟਰੈਕਟਰਾਂ ਤੇ।
ਆ ਬੱਠਲ ਜੀ,
ਬੱਠਲ ਆ ਗਏ ਵੀਰੇ ਸਾਰੇ ਸਾਈਜ਼ਾਂ ਦੇ ਜੀ।
ਰੱਸੀਆਂ ਵੀਰੇ ਆਪਣੇ ਕੋਲ।
ਸੂਤ ਦਾ ਬਾਣ ਮਿਲ ਜੂ ਵੀਰੇ ਮੰਜਿਆਂ ਵਾਸਤੇ, ਪਲਾਸਟਿਕ ਦਾ ਬਾਣ ਮਿਲ ਜੂ ਮੇਰੇ, ਮੰਜੇ ਦੇ ਦੋਣਾ ਮਿਲ ਜਾਣਗੀਆਂ ਜੀ।
ਹਾਂਜੀ, ਆ ਗਈ ਵੀਰੇ ਆਪਣੇ ਕੋਲ, ਆ ਗਈ।
ਤਰਪਾਲਾਂ ਟਰੱਕਾਂ ਵਾਸਤੇ ਜੀ, ਟਰੱਕਾਂ ਵਾਸਤੇ ਤਰਪਾਲਾਂ ਮਿਲ ਜਾਣਗੀਆਂ ਵੀਰੇ ਸਾਰੇ ਸਾਈਜ਼ ਦੀਆਂ ਜੀ।
ਠੀਕ ਹੈ।
ਕਹੀਆਂ ਤੇ ਬਾਹੇ ਮਿਲ ਜਾਣਗੇ ਵੀਰੇ।
ਹੁਣ ਵੀਰੇ ਆਪਣਾ ਐਡਰੈਸ ਕੀ ਰਹੂਗਾ ਜੀ?
ਐਡਰੈਸ ਰਹੂਗਾ ਵੀਰੇ ਨਵੀਂ ਅਨਾਜ ਮੰਡੀ ਧੂਰੀ, ਉਨਾਹਠ ਨੰਬਰ ਸ਼ੋਪ ਜੀ, ਗਰਗ ਟਰੇਡਿੰਗ ਕੰਪਨੀ।
ਹਾਂਜੀ, ਲੈ
ਪੂਰੇ ਸ਼ਹਿਰ ਨਾਲੋਂ ਘੱਟ ਰੇਟ ਹੋਣਗੇ ਵੀਰੇ।
ਹੁਣ ਫਿਰ ਸ਼ੇਅਰ ਤਾਂ ਬਣਦੀ ਆ, ਕਰ ਦਿਓ ਫਿਰ।
ਹਾਂਜੀ ਹਾਂ।